ਲੈ ਵੀ ਕੱਖ ਪਾ ਦਈਏ, ਕੱਖ ਪਾ ਦਈਏ ਪਸ਼ੂਆਂ ਨੂੰ। ਉਹ ਨਹੀਂ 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 ਨਹੀਂ, ਕੱਖ ਬਾਅਦ ਚ ਪਾਵਾਂਗੇ, ਪਹਿਲਾਂ ਆਪਾਂ ਵਿਦਵਾਨ ਬਣੀਏ, ਵਿਦਵਾਨ। ਆ ਜਾਓ ਬਈ, ਗੱਲ ਕਰਦੇ ਆ, ਕੱਖ ਬਾਅਦ ਚ ਪਾਵਾਂਗੇ। ਪਹਿਲਾਂ ਨਾ ਤੁਸੀਂ ਆਹ ਗੋਲੇ ਵੱਲ ਦੇਖਣਾ ਪਹਿਲਾਂ ਤਾਂ, ਉਦੋਂ ਮੁੜ ਕੇ ਤੁਸੀਂ ਲਪੇਟੀ ਜਾਣਾ, ਲਪੇਟੀ ਜਾਣਾ, ਲਪੇਟੀ ਜਾਣਾ। ਸੋ ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ, ਆਪਣੇ ਬਲੌਗ ਤੇ। ਸੋ ਅੱਜ ਆਪਾਂ ਗੱਲ ਕਰਨੀ ਆ ਬਹੁਤ ਡੂੰਘੀ, ਬਹੁਤ ਡੂੰਘੀਆਂ ਗੱਲਾਂ ਕਰਨੀਆਂ, ਇੰਨੀਆਂ ਡੂੰਘੀਆਂ ਕਿ ਖੂਹ ਤੋਂ ਵੀ ਡੂੰਘੀਆਂ, ਅੱਸੀ ਨੱਬੇ ਫੁੱਟ ਖੂਹ ਲਾ ਲਓ, ਉਹ ਤੋਂ ਵੀ ਡੂੰਘੀਆਂ ਗੱਲਾਂ ਕਰਨੀਆਂ। ਗੱਲ ਡੂੰਘੀ ਇਹ ਆ, ਓਹੋ ਗੋਲਾ ਇੱਧਰ ਅੜ ਗਿਆ। ਗੱਲ ਡੂੰਘੀ, ਓਏ ਚੁੱਪ। ਡੂੰਘੀ ਗੱਲ ਇਹ ਆ ਕਿ ਦਿਲਜੀਤ ਦੋਸਾਂਝ ਟੂਰ ਕੀਤਾ ਉਹਨਾਂ ਨੇ, ਦਿਲ ਲੂਮੀਨਾਟੀ, ਲੂਮੀਨਾਟੀ ਟੂਰ ਕਰ ਲਿਆ, ਸਮਾਪਤ ਹੋ ਗਿਆ। ਇੱਕ ਟਿਕਟ ਵਿਕੀ ਪੰਦਰਾਂ ਹਜ਼ਾਰ ਤੋਂ ਲੈ ਕੇ ਸੱਤ ਲੱਖ ਤੱਕ। ਤੁਹਾਡੀ ਭੈਣ ਨੂੰ ਕਿੰਨੇ ਪੈਸੇ ਬਣ ਗਏ? ਲੱਖ, ਦਸ ਲੱਖ, ਕਰੋੜ ਦਾ ਕਰੋੜ, ਦਸ ਕਰੋੜ ਰੁਪਏ ਇੱਕ ਕੰਸਰਟ ਦਾ। ਦਸ ਕਰੋੜ ਬਾਹਲਾ ਤਾਂ ਨਹੀਂ ਕਹਤਾ ਮੈਂ, ਇੰਨਾ ਕੁ ਬਣਿਆ ਹੋਊਗਾ। ਸੋ ਟੂਰ ਉਹਨਾਂ ਦਾ ਬਹੁਤ ਵਧੀਆ ਗਿਆ, ਬਹੁਤ ਵਧੀਆ। ਮੇਰਾ ਮੂੰਹ ਟੁੱਟਿਆ ਹੋਇਆ ਦੇਖੋ। ਟੂਰ ਉਹਨਾਂ ਦਾ ਇੱਕ ਨੰਬਰ ਗਿਆ, ਇੱਕ ਨੰਬਰ ਜਮਾਂ। ਤੇ ਉਦੋਂ ਬਾਅਦ ਦੇ ਵਿੱਚ ਅਖੀਰ ਤੇ ਆ ਕੇ ਉਹਨਾਂ ਨੇ ਪੰਜਾਬ ਨੂੰ ਕੀ ਦੇ ਦਿੱਤਾ? ਤੋਹਫਾ। ਸੋ ਤੋਹਫਾ ਕੀ ਹੈ? ਜਿੱਥੇ ਸਾਰਾ ਪੰਜਾਬ ਅੱਜ ਗੱਲ ਕਰ ਰਿਹਾ ਕਿਸਾਨੀ ਦੀ, ਜਗਜੀਤ ਸਿੰਘ ਡੱਲੇਵਾਲ ਦੀ। ਜਗਜੀਤ ਸਿੰਘ ਡੱਲੇਵਾਲ ਕਿੱਥੇ ਬੈਠੇ ਨੇ? ਖਨੌਰੀ ਬਾਰਡਰ ਤੇ। ਕਿਹਦੇ ਲਈ? ਕਿਸਾਨਾਂ ਲਈ ਮਰਨ ਵਰਤ ਤੇ ਬੈਠੇ ਹੋਏ ਨੇ। ਤੇ ਦੂਜੇ ਪਾਸੇ ਲੋਕ ਇਹਦਾ ਕਸੂਰਵਾਰ ਕਿਹਨੂੰ ਮੰਨਦੇ ਆ? ਕੇਂਦਰ ਦੀ ਬੀਜੇਪੀ ਸਰਕਾਰ ਨੂੰ, ਮੋਦੀ ਸਰਕਾਰ ਨੂੰ, ਕਿਉਂਕਿ ਉਹ ਕਹਿੰਦੇ ਵੀ ਉਹ ਕਿਸਾਨਾਂ ਦੀ ਗੱਲ ਨਹੀਂ ਸੁਣਦੇ। ਤਾਂ ਕਰਕੇ ਡੱਲੇਵਾਲ ਸਾਹਿਬ ਹੈਗੇ ਆ ਜਿਹੜੇ, ਉਹ ਮਰਨ ਵਰਤ ਤੇ ਬੈਠੇ ਹੋਏ ਨੇ, ਭੁੱਖ ਹੜਤਾਲ ਤੇ ਬੈਠੇ ਹੋਏ ਨੇ। ਪੂਰਾ ਪੰਜਾਬ ਆ ਜਿਹੜਾ ਖਨੌਰੀ ਬਾਰਡਰ ਤੇ ਜਾਂਦਾ। ਸਾਡੇ ਪਿੰਡੋਂ ਵੀ ਦੋ ਤਿੰਨ ਬੱਸਾਂ ਭਰ ਕੇ ਅੱਜ ਗਈਆਂ ਨੇ। ਬਹੁਤੇ ਲੋਕਾਂ ਦੇ ਦਿਲਾਂ ਦੇ ਵਿੱਚ ਦਰਦ ਆ ਕਿ ਯਾਰ ਕਿਸਾਨੀ ਦਾ ਕੁਝ ਬਣੇ, ਐਮਐਸਪੀ ਲਾਗੂ ਹੋਵੇ, ਹਨਾ, ਜਿਹਦੇ ਨਾਲ ਮਜ਼ਦੂਰਾਂ ਨੂੰ ਵੀ ਫਾਇਦਾ ਹੋਵੇ, ਇਕੱਲਾ ਕਿਸਾਨਾਂ ਨੂੰ ਨਹੀਂ। ਸੋ ਆਹ ਤੁਸੀਂ ਲਪੇਟੀ ਜਾਣਾ ਤਾਂ ਨਾਲ ਦੀ ਨਾਲ ਗੱਲ ਮੇਰੀ ਸੁਣੀ ਜਾਣੀ ਹੈ, ਗੱਲਾਂ ਗੌਰ ਕਰਨ ਵਾਲੀਆਂ। ਕੱਖ ਮੈਂ ਬਾਅਦ ਚ ਪਾਉਂ ਡੰਗਰਾਂ ਨੂੰ, ਪਹਿਲਾਂ ਮੈਂ ਕਿਹਾ ਜ਼ਰੂਰੀ ਗੱਲ ਚੱਲੀ ਜਾਂਦੀ ਹੈ, ਇੱਧਰ ਕਰ ਲਈਏ। ਸੋ ਡੱਲੇਵਾਲ ਸਾਹਿਬ ਖਨੌਰੀ ਬਾਰਡਰ ਤੇ ਬੈਠੇ ਨੇ ਤੇ ਦਿਲਜੀਤ ਦੋਸਾਂਝ ਹੋਣੀ ਕਿਹਨੂੰ ਮਿਲ ਕੇ ਆਏ ਆ? ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ। ਸੋ ਬਹੁਤੇ ਲੋਕਾਂ ਦਾ ਸੁਝਾਅ ਇਹ ਸੀ ਕਿ ਯਾਰ ਨਰਿੰਦਰ ਮੋਦੀ ਨਾਲ ਮਿਲਿਆ ਦਿਲਜੀਤ ਦੋਸਾਂਝ, ਬਹੁਤ ਗਲਤ ਕੀਤਾ, ਜਾਂ ਦੋ ਪੱਖ ਇਹਦੇ ਸਾਹਮਣੇ ਆਉਂਦੇ ਨੇ। ਭਗਤਾਂ ਨੂੰ, ਜਿਹਨਾਂ ਨੂੰ ਆਪਾਂ ਅੰਧ ਭਗਤ ਕਹਿ ਦਿੰਦੇ ਆ, ਅੰਧ ਭਗਤਾਂ ਨੂੰ ਇਹਦੇ 'ਚ ਮਿਰਚਾਂ ਵੀ ਲੱਗੀਆਂ ਨੇ ਤੇ ਅੰਧ ਭਗਤਾਂ ਨੂੰ ਚੰਗਾ ਵੀ ਲੱਗਿਆ ਗਾ। ਦੋਨੇ ਗੱਲਾਂ। ਉਹਨਾਂ ਨੂੰ ਮਿਰਚਾਂ ਇਸ ਕਰਕੇ ਲੱਗੀਆਂ ਕਿਉਂਕਿ ਕੰਗਨਾ ਰਣੌਤ ਹਜੇ ਤੱਕ ਮਿੰਨਤਾਂ ਕੱਢਦੀ ਫਿਰਦੀ ਹੈ ਵੀ ਮੈਂ ਪ੍ਰਧਾਨ ਮੰਤਰੀ ਨੂੰ ਮਿਲਣਾ, ਪ੍ਰਧਾਨ ਮੰਤਰੀ ਨੂੰ ਮਿਲਣਾ ਗਾ, ਪਰ ਉਹ ਪ੍ਰਧਾਨ ਮੰਤਰੀ ਨੂੰ ਮਿਲ ਨਹੀਂ ਸਕੀ ਵਿਚਾਰੀ। ਤੇ ਦਲਜੀਤ ਦੋਸਾਂਝ ਇਕੱਲਾ ਇੰਡੀਆ ਦਾ ਸਟਾਰ ਨਹੀਂ, ਗਲੋਬਲ ਸਟਾਰ ਜਿਹਨੂੰ ਕਹਿ ਦਿੰਦੇ ਆ, ਪੂਰੀ ਦੁਨੀਆ ਦਾ ਯੂਨੀਵਰਸ ਦਾ ਯੂਨੀਵਰਸ ਦਾ ਸਟਾਰ ਆ, ਜਿਹੜਾ ਕਿ ਮੇਲੇ ਤੋਂ ਲੈ ਕੇ ਕੋਚੇਲਾ ਤੱਕ ਗਾ ਆਇਆ। ਕੋਚੇਲਾ ਜਿਹੜਾ ਦੁਨੀਆ ਦਾ ਸਭ ਤੋਂ ਵੱਡਾ ਸਿੰਗਿੰਗ ਦਾ ਜਿੱਥੇ ਮੁਕਾਬਲੇ ਹੁੰਦੇ ਆ ਜਾਂ ਪਰਫਾਰਮੈਂਸ ਹੁੰਦੀਆਂ ਸਿੰਗਰਾਂ ਦੀਆਂ, ਉੱਥੇ ਜਾ ਕੇ ਦਿਲਜੀਤ ਦੋਸਾਂਝ ਗਾ ਆਇਆ। ਚਲੋ ਬਹੁਤ ਮਾਣ ਵਾਲੀ ਗੱਲ ਆ ਸਾਡੇ ਵਾਸਤੇ, ਦਿਲਜੀਤ ਦੋਸਾਂਝ ਵਾਸਤੇ, ਹਨਾ, ਕਿ ਸਾਡੇ ਪੰਜਾਬ ਦਾ ਮੁੰਡਾ ਪੱਗ ਕੋਚੇਲਾ 'ਚ ਲੈ ਕੇ ਗਿਆ।
ਤੇ ਦੂਜੀ ਗੱਲ, ਉਹਨੇ ਮੋਦੀ ਨਾਲ ਜਿਹੜੀ ਮੁਲਾਕਾਤ ਕਰ ਲਈ ਯਾਰ, ਬਹੁਤਾਂ ਦੇ ਦਿਲਾਂ ਤੇ ਇਹ ਬੀਤਦੀ ਆ ਕਿ ਯਾਰ ਇਹਨੇ ਗਲਤ ਕੀਤਾ, ਸਹੀ ਕੀਤਾ। ਸੋ ਹੁਣ ਤੁਸੀਂ ਚਾਹੁੰਦੇ ਹੋਵੋਗੇ ਕਿ ਮੈਂ ਇਹਦਾ ਸਿੱਟਾ ਕੱਢਾਂ ਵੀ ਇਹਨੇ ਗਲਤ ਕੀਤਾ ਕਿ ਸਹੀ ਕੀਤਾ। ਉਦੋਂ ਪਹਿਲਾਂ ਤੁਸੀਂ ਆਪਦਾ ਆਪਦਾ ਕਮੈਂਟ ਕਰਕੇ ਜ਼ਰੂਰ ਦੱਸਣਾ ਵੀ ਦਿਲਜੀਤ ਦੋਸਾਂਝ ਨੇ ਸਹੀ ਕੀਤਾ ਜਾਂ ਗਲਤ ਕੀਤਾ। ਸੋ ਆਪਾਂ ਅਗਲੀ ਗੱਲ ਅੱਗੇ ਸ਼ੁਰੂ ਕਰਦੇ ਹਾਂ। ਕੰਗਨਾ ਰਣੌਤ ਆ ਜਿਹੜੀ, ਕੰਗਨਾ ਰਣੌਤ ਨੇ ਮੰਡੀ ਤੋਂ ਲੋਕ ਸਭਾ ਦੀ ਇਲੈਕਸ਼ਨ ਜਿੱਤੀ ਆ, ਉੱਥੋਂ ਦੀ ਐਮਪੀ ਬਣੀ ਆ। ਉਹਨੇ ਕਿੰਨੇ ਵਾਰੀ ਬਿਆਨ ਦਿੱਤਾ ਵੀ ਨਰਿੰਦਰ ਮੋਦੀ ਜੀ ਮੈਨੂੰ ਮਿਲਦੇ ਨਹੀਂ। ਦੂਜੇ ਪਾਸੇ ਦਿਲਜੀਤ ਦੋਸਾਂਝ ਨੂੰ ਖੁਦ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਆਪਦੇ ਘਰੇ ਬੁਲਾਇਆ, ਆਪਦੇ ਘਰੇ ਬੁਲਾ ਕੇ ਉਹਨੂੰ ਤੋਹਫੇ ਤਾਹਫੇ ਦਿੱਤੇ, ਗਿਫਟ ਗੁਫਟ ਦਿੱਤੇ, ਗਿਫਟ ਗੁਫਟ ਦੇ ਕੇ ਬੜਾ ਜੀ ਆਇਆਂ ਨੂੰ ਕੀਤਾ। ਹੁਣ ਆਪਣੇ ਪੰਜਾਬ ਦੇ ਲੋਕ ਆ ਜਿਹੜੇ, ਉਹ ਬੁਰੇ ਫਸ ਚੁੱਕੇ ਨੇ, ਜਿਵੇਂ ਕਿ ਆਪਾਂ ਲੋਕ ਆਪਾਂ ਲੋਕ ਦਿਲਜੀਤ ਦੋਸਾਂਝ ਨੂੰ ਵੀ ਪਿਆਰ ਕਰਦੇ ਹਾਂ ਤੇ ਤੁਹਾਨੂੰ ਪਤਾ ਤੇ ਉਧਰਲੇ ਪਾਸੇ ਆਪਣੀ ਬਣਦੀ ਨਹੀਂ। ਤੇ ਆਪਣੇ ਜੇ ਆਪਾਂ ਇਹ ਕਹੀਏ ਵੀ ਦਿਲਜੀਤ ਦੋਸਾਂਝ ਨੇ ਬਹੁਤ ਗਲਤ ਕੀਤਾ, ਬਹੁਤ ਮਾੜਾ ਕੀਤਾ ਯਾਰ, ਇਹਨੂੰ ਕਰਨਾ ਨਹੀਂ ਚਾਹੀਦਾ ਸੀਗਾ, ਸਾਲੀ ਉਹ ਗੱਲ ਵੀ ਦਿਲ ਨੂੰ ਲੱਗਦੀ ਨਹੀਂ ਹੈ, ਕਿਉਂਕਿ ਦਿਲਜੀਤ ਨੂੰ ਹੁਣ ਮਾੜਾ ਕਿਹਾ ਨਹੀਂ ਨਾ ਜਾਂਦਾ, ਕਿਉਂਕਿ ਉਹਨੇ ਪੱਗ ਬੰਨੀ ਹੋਈ ਆ, ਆਪਣੇ ਪੰਜਾਬ ਦਾ ਨਾਂ ਰੌਸ਼ਨ ਕੀਤਾ, ਕਿੱਥੋਂ ਤੱਕ ਪੰਜਾਬ ਦਾ ਨਾਂ ਲੈ ਕੇ ਗਿਆ, ਹਰੇਕ ਜਗ੍ਹਾ ਤੇ ਜਾ ਕੇ ਕਹਿੰਦਾ ਪੰਜਾਬੀ ਆ ਗਏ ਓਏ। ਸੋ ਹੁਣ ਆਪਾਂ ਜੇ ਆਖੀਏ ਵੀ ਦਿਲਜੀਤ ਦੋਸਾਂਝ ਮਾੜਾ ਜਾਂ ਦਿਲਜੀਤ ਦੋਸਾਂਝ ਨੂੰ ਆਪਾਂ ਗਲਤ ਕਹਿ ਦਈਏ ਤਾਂ ਯਾਰ ਦਿਲ ਜਾਂ ਨਹੀਂ ਮੰਨਦਾ, ਹਨਾ। ਤੇ ਦੂਜੇ ਪਾਸੇ ਆਪਾਂ ਕਹਿ ਦਈਏ ਵੀ ਉਹਨੇ ਵਾਕਈ ਮਾੜਾ ਕੀਤਾ ਤੇ ਉਹ ਵੀ ਦਿਲ ਜਾਂ ਨਹੀਂ ਮੰਨਦਾ। ਜੇ ਆਪਾਂ ਕਹਿ ਦਈਏ ਦਿਲਜੀਤ ਦੋਸਾਂਝ ਨੇ ਚੰਗਾ ਕੀਤਾ ਵੀ ਪ੍ਰਧਾਨ ਮੰਤਰੀ ਨੂੰ ਮਿਲਿਆ ਆ, ਸਾਲਾ ਉਹ ਵੀ ਦਿਲ ਨਹੀਂ ਕਰਦਾ ਵੀ ਯਾਰ ਵਾਕਈ ਉਹਨੇ ਸਹੀ ਕੀਤਾ, ਹਨਾ। ਸੋ ਇੱਥੇ ਨਾ ਹੁਣ ਆਪਾਂ ਅੱਧ ਵਿਚਾਲੇ ਜੇ ਫਸ ਗਏ ਆ ਯਾਰ ਵੀ ਕੌਣ ਗਲਤ ਆ, ਕੌਣ ਸਹੀ ਆ। ਬਹੁਤ ਲੋਕ ਕਮੈਂਟ ਕਰੀ ਜਾਂਦੇ ਵੀ ਕਿਸਾਨਾਂ ਦੀ ਗੱਲ ਕਰਕੇ ਆਉਣੀ ਸੀ, ਕਿਸਾਨਾਂ ਦੀ ਗੱਲ ਕੀ ਪਤਾ ਉਹਨੇ ਕਿਸਾਨਾਂ ਦੀ ਗੱਲ ਕੀਤੀ ਹੋਣੀ। ਹੁਣ ਆਪਾਂ ਨੂੰ ਤਾਂ ਇਹ ਗੱਲਾਂ ਪਤਾ ਨਹੀਂ, ਕਿਉਂਕਿ ਆਪਾਂ ਤਾਂ ਉੱਥੇ ਹੈ ਹੀ ਨਹੀਂ ਸੀ, ਨਾ ਹੀ ਕੋਈ ਉੱਥੇ ਹੋਰ ਕੈਮਰੇ ਵਾਲਾ ਸੀਗਾ ਕਿ ਆਪਾਂ ਨੂੰ ਦੱਸ ਸਕੇ। ਵੀ ਜਿੱਥੋਂ ਤੱਕ ਹੋ ਸਕਦਾ ਮੈਨੂੰ ਲੱਗਦਾ ਵੀ ਦਿਲਜੀਤ ਦੋਸਾਂਝ ਨੇ ਕਿਸਾਨਾਂ ਦੀ ਗੱਲ ਕੀਤੀ ਹੋਣੀ ਆ ਕਿ ਮੋਦੀ ਜੀ ਸਾਡੇ ਕਿਸਾਨ ਖਨੌਰੀ ਬਾਰਡਰ ਤੇ ਬੈਠੇ ਆ, ਤੁਸੀਂ ਉਹਨਾਂ ਦਾ ਕੋਈ ਹੱਲ ਕਰੋ। ਸੋ ਭਰਾਵੋ, ਆਪਾਂ ਵਿਦਵਾਨ ਆ ਜਿਹੜੇ, ਆਪਾਂ ਵਿਦਵਾਨ ਬਣ ਰਹੇ ਹਾਂ ਸੋਸ਼ਲ ਮੀਡੀਆ ਤੇ। ਅੱਜ ਕੱਲ੍ਹ ਪਹਿਲਾਂ ਵਾਲੇ ਸਮੇਂ 'ਚ ਕੀ ਹੁੰਦਾ ਸੀ ਨਾ, ਵਿਦਵਾਨ ਉਹ ਬਣਦਾ ਹੁੰਦਾ ਸੀ ਜਿਹੜਾ ਬੰਦਾ ਕਾਫੀ ਜ਼ਿਆਦਾ ਕਿਤਾਬਾਂ ਪੜ੍ਹਦਾ ਹੁੰਦਾ ਸੀ, ਜਿਹਨੂੰ ਕਾਫੀ ਜ਼ਿਆਦਾ ਗਿਆਨ ਹੁੰਦਾ ਸੀਗਾ, ਕਾਫੀ ਜ਼ਿਆਦਾ ਵੇਦ ਰਿਗਵੇਦ ਪੜ੍ਹ ਕੇ ਬੰਦਾ ਵਿਦਵਾਨ ਬਣਦਾ ਹੁੰਦਾ ਸੀਗਾ। ਤੇ ਪਰ ਅੱਜ ਕੱਲ੍ਹ ਕੀ ਆ, ਅੱਜ ਕੱਲ੍ਹ ਜਿਵੇਂ ਹੁਣ ਮੈਂ ਆ, ਮੇਰੇ ਕੋਲ ਆਪਸ਼ਨ ਆ, ਮੈਂ ਵਿਦਵਾਨ ਆ, ਮੋਬਾਇਲ ਦਾ ਕੈਮਰਾ ਔਨ ਕੀਤਾ ਤੇ ਆਪਦਾ ਸੈਟਅਪ ਜਿਹਾ ਧਰਿਆ ਤੇ ਤੁਹਾਡੇ ਸਾਹਮਣੇ ਵੀਡੀਓ ਪਾਤੀ ਤੇ ਮੈਂ ਬਣ ਗਿਆ ਵਿਦਵਾਨ। ਸੋ ਅੱਜ ਕੱਲ੍ਹ ਆਪਾਂ ਬਣੇ ਹੋਏ ਆ ਵਿਦਵਾਨ, YouTube ਤੇ, Facebook ਤੇ, ਇੰਸਟਾਗ੍ਰਾਮ ਤੇ ਵੀ ਆਪਾਂ ਵਿਦਵਾਨ ਬਣੇ ਹੋਏ ਆ। ਸੋ ਤੁਸੀਂ ਹੁਣ ਆਪੋ ਆਪਣੀ ਰਾਏ ਦੇਣੀ ਆ, ਮੈਂ ਤੁਹਾਡੇ ਤੇ ਇਹ ਗੱਲ ਛੱਡਦਾ ਵੀ ਕਮੈਂਟਾਂ ਦੇ ਵਿੱਚ ਆਪੋ ਆਪਣੀ ਰਾਏ ਦੇਣੀ ਆ ਕਿ ਦਿਲਜੀਤ ਦੋਸਾਂਝ ਜਿਹੜਾ ਨਰਿੰਦਰ ਮੋਦੀ ਪ੍ਰਧਾਨ ਮੰਤਰੀ ਨੂੰ ਮਿਲ ਕੇ ਆਇਆ, ਉਹਨੇ ਸਹੀ ਕੀਤਾ ਜਾਂ ਗਲਤ ਕੀਤਾ। ਵੈਸੇ ਸਹੀ ਗਲਤ ਵਾਲੀ ਗੱਲ ਯਾਰ ਇੱਕ ਸੋਚੀ ਜਾਵੇ ਤਾਂ ਦੇਸ਼ ਦਾ ਪ੍ਰਧਾਨ ਮੰਤਰੀ ਆ, ਜੇ ਉਹਨੇ ਗਾਇਕ ਨੂੰ ਬੁਲਾ ਲਿਆ ਤਾਂ ਗਾਇਕ ਨੂੰ ਜਾਣਾ ਪਊਗਾ। ਨਹੀਂ ਤੁਹਾਨੂੰ ਪਤਾ ਈਡੀ, ਸੀਬੀਆਈ ਹੋਰ ਬਈ ਅਗਲੇ ਕੋਲ ਤਾਂ ਸੌ ਕੁਛ ਆ। ਜੇ ਨਾ ਜਾਂਦਾ, ਦਿਲਜੀਤ ਕਹਿ ਜਾਂਦਾ ਵੀ ਮੈਂ ਨਹੀਂ ਆਉਂਦਾ ਤੈਨੂੰ ਮਿਲਣ, ਤੇ ਫੇਰ ਦਿਲਜੀਤ ਨਾਲ ਕੀ ਹੋਣੀ ਸੀ? ਤੇ ਫੇਰ ਆਪਾਂ ਉਹਦੇ ਨਾਲ ਖੜਦੇ? ਕਿਸੇ ਨੇ ਨਹੀਂ ਖੜਨਾ ਸੀਗਾ। ਉਹ ਉਹਦੀ ਮਜਬੂਰੀ ਲਾ ਲਓ ਯਾਰ, ਉਹਨੂੰ ਜਾਣਾ ਪਿਆ, ਹਨਾ। ਬਾਕੀ ਤੁਸੀਂ ਕਮੈਂਟਾਂ ਦੇ ਵਿੱਚ ਆਪਣੀ ਰਾਏ ਕਰ ਰਾਏ ਕਰਕੇ ਦੱਸਿਓ, ਨਹੀਂ ਰਾਏ ਦਿਓ, ਕਿਉਂਕਿ ਮੋਬਾਈਲ ਤਾਂ ਤੁਹਾਡੇ ਹੱਥ 'ਚ ਆ, ਮੋਬਾਈਲ ਤਾਂ ਤੁਹਾਡੇ ਤੋਂ ਦੂਰ ਨਹੀਂ ਹੈਗਾ। ਆ ਹੁਣੇ ਕਮੈਂਟ ਕਰੋ, ਹੁਣੇ ਕਮੈਂਟ ਕਰਕੇ ਮੈਨੂੰ ਦੱਸੋ ਵੀ ਦਿਲਜੀਤ ਬਾਈ ਨੇ ਸਹੀ ਕੀਤਾ ਕਿ ਗਲਤ ਕੀਤਾ। ਸੋ ਤੁਸੀਂ ਦੂਜਾ ਕੰਮ ਆ ਲਪੇਟੀ ਜਾਣਾ, ਮੈਂ ਤਾਂ ਲਪੇਟ ਰਿਹਾਗਾ।
ਸੋ ਆਹ ਗੋਲੇ ਵੱਲ ਨਹੀਂ ਬਹੁਤਾ ਹੀ ਨਿਗਾਹ ਜਾਣੀ ਆ, ਹਨਾ, ਇਹ ਤਾਂ ਬਹੁਤ ਜ਼ਰੂਰੀ ਆ। ਅਗਲੀ ਵੀਡੀਓ ਦੇ ਵਿੱਚ ਤੁਹਾਨੂੰ ਇੱਕ ਹੋਰ ਘੈਂਟ ਚੀਜ਼ ਦਿਖਾਊਂਗਾ। ਸੋ ਆਹ ਵੀਡੀਓ ਇੱਥੇ ਨਹੀਂ ਖਤਮ ਕਰਦੇ, ਆਪਾਂ ਹੋਰ ਗੱਲਾਂ ਕਰਦੇ ਹਾਂ। ਚਲੋ ਵਿਹਲੇ ਆ, ਮੈਂ ਸਾਨੂੰ ਕੱਖ ਤਾਂ ਪੱਠ ਕੱਖ ਪੱਠੇ ਕੱਖ ਪੱਠੇ ਨਹੀਂ, ਮੈਂ ਸਾਨੂੰ ਪੱਠੇ ਕੱਖ ਫੇਰ ਪਾ ਦਾਂਗੇ, ਕਿਉਂਕਿ ਆਪਾਂ ਪਹਿਲਾਂ ਮੋਬਾਈਲ ਜ਼ਰੂਰੀ ਆ, ਮੋਬਾਈਲ ਤੇ ਗੱਲਾਂ ਕਰਨੀਆਂ ਜ਼ਰੂਰੀ ਨੇ। ਸੋ ਆਪਾਂ ਉਦੋਂ ਨੂੰ ਗੋਲਾ ਵਲੇਟ ਦੇਣਾ। ਲਓ ਆਹੀ ਕੰਮ ਪੰਜਾਂ ਮਿੰਟਾਂ ਦਾ ਕੰਮ ਆ, ਪੰਜਾਂ ਮਿੰਟਾਂ 'ਚ ਆਪਾਂ ਗੋਲਾ ਵਲੇਟ ਤਾਂ ਨਾਲੇ ਇੰਨੀਆਂ ਗੱਲਾਂ ਕਰ ਲਈਆਂ, ਦਸੀ ਦਿਲਜੀਤ ਦੋਸਾਂਝ ਵਾਲੇ ਕਰ ਲਈਆਂ, ਤੇ ਉਦੋਂ ਮੁੜ ਕੇ ਖਨੌਰੀ ਬਾਰਡਰ ਤੇ ਚੱਲ ਰਹੇ ਮੋਰਚੇ ਬਾਰੇ ਕਰ ਲਈਆਂ, ਡੱਲੇਵਾਲ ਸਾਹਿਬ ਬਾਰੇ ਕਰ ਲਈਆਂ, ਹਨਾ। ਸੋ ਮਿੱਤਰੋ, ਤੁਸੀਂ ਵੀ ਆਪੋ ਆਪਣੀ ਰਾਏ ਜ਼ਰੂਰ ਦੇਣੀ ਆ। ਇੰਸਟਾਗ੍ਰਾਮ ਤੋਂ ਆਏ ਹੋ ਤਾਂ ਤੁਹਾਡਾ ਜੀ ਆਇਆਂ ਨੂੰ, ਸੋ ਆਪਣੇ ਚੈਨਲ ਤੇ ਆਏ ਹੋ ਤੁਹਾਡਾ ਜੀ ਆਇਆਂ ਨੂੰ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤੇ ਮੈਂ ਹੁਣ ਆਪਦਾ ਨਿਬੇੜ ਲਾਂ ਕੰਮ, ਕੱਖ ਪੱਠੇ ਪਾ ਲਾਂ, ਤੇ ਚੈਨਲ ਦਾ ਉਹ ਘੰਟੀ ਵੀ ਦਵਾ ਲਿਓ ਜਿਹੜੀ ਸਾਈਡ ਤੇ ਆ। ਇੱਕ ਤੁਹਾਨੂੰ ਮੈਂ ਕਹਾਣੀ ਸੁਣਾਉਣਾ, ਕਹਿੰਦੇ ਨਾ ਇੱਕ ਵਾਰ ਦੀ ਗੱਲ ਆ, ਇੱਕ ਯੂਟਿਊਬਰ ਨੂੰ ਨਾ ਕਹਿੰਦੇ ਸਜ਼ਾ ਦੇਣ ਲੱਗੇ ਜੱਜ, ਤੇ ਉਹਨੂੰ ਕਹਿੰਦੇ ਹਾਂ ਵੀ ਤੇਰੀ ਆਖਰੀ ਇੱਛਾ ਕੀ ਆ? ਯੂਟਿਊਬਰ ਕਹਿੰਦਾ ਜੀ ਮੇਰੀ ਆਖਰੀ ਇੱਛਾ ਤਾਂ ਇਹੀ ਆ ਵੀ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਸੋ ਸਾਡੀ ਆਖਰੀ ਇੱਛਾ ਤਾਂ ਮਿੱਤਰੋ ਇਹੀ ਆ ਵੀ ਬਾਈ ਬਣ ਕੇ ਨਾ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਓਏ ਗੋਲਾ ਡਿੱਗ ਪਿਆ। ਚੈਨਲ ਨੂੰ ਨਾ ਸਬਸਕ੍ਰਾਈਬ ਕਰ ਲਿਓ ਤੇ ਗੋਲਾ ਜ਼ਰੂਰ ਦੇਖਿਆ ਕਰੋ। ਆਪਾਂ ਨਵੇਂ ਨਵੇਂ ਮੁੱਦਿਆਂ ਤੇ, ਨਵੇਂ ਨਵੇਂ ਟੌਪਿਕਾਂ ਤੇ ਵੀਡੀਓ ਲੈ ਕੇ ਆਇਆ ਕਰਾਂਗੇ। ਪੰਜਾਬ ਦੇ, ਇੰਡੀਆ ਦੇ ਜਿੰਨੇ ਵੀ ਮੁੱਦੇ ਆ, ਹਨਾ, ਉਹਨਾਂ ਤੇ ਆਪੋ ਆਪਣੀ ਰਾਏ ਦਿਆ ਕਰਾਂਗੇ, ਤੇ ਤੁਸੀਂ ਵੀ ਜ਼ਰੂਰ ਦਿਆ ਕਰੋ, ਤੁਹਾਨੂੰ ਵੀ ਲਾਈਵ ਦੇ ਵਿੱਚ ਲੈ ਕੇ ਆਇਆ ਕਰਾਂਗੇ। ਤੇ ਚੰਗਾ ਜੀ, ਸਤਿ ਸ੍ਰੀ ਅਕਾਲ, all the best, all the good. ਤੇ ਮੈਂ ਪਾਲਾਂ ਪੱਠੇ।